ਜਿਹੜੇ ਗਰੀਬ ਲੋਕਾਂ ਨੇ ਠੇਕੇ ਤੇ ਬੈਠ ਗਿਆ ਉਹ ਅੱਗੇ ਠੇਕੇ ਤੇ ਪੈੜੀਆਂ ਲੈ ਕੇ ਮੇਨ ਓਨਰ ਨੂੰ ਮੇਨ ਮਾਲਕ ਨੂੰ ਆਪਣਾ ਠੇਕਾ ਦੇ ਮੁਕੇ ਨੇ ਇਹ ਨੁਕਸਾਨ ਹੋਣਾ ਇਹ ਕੰਪਨਸੇਸ਼ਨ ਜ਼ਮੀਨ ਤੇ ਠੇਕਾ ਲੈ ਕੇ ਵਾਣ ਵਾਲੇ ਲੋਕਾਂ ਨੂੰ ਸਿੱਧੇ ਤੌਰ ਤੇ ਦੇਣਾ ਚਾਹੀਦਾ ਉਹ ਜ਼ਮੀਨ ਮਾਲਕ ਨੂੰ ਨਹੀਂ ਦੇਣਾ ਚਾਹੀਦਾ ਉਹ ਜਿਨ੍ਹਾਂ ਨੇ ਠੇਕੇ ਤੇ ਬੈਠ ਗਿਆ ਲਿਆ ਉਹਨਾਂ ਨੂੰ ਦੇਣਾ ਚਾਹੀਦਾ ਜੇ ਤੇ ਅੱਜ ਇਥੋਂ ਤੱਕ ਅਗੇ ਭਾਂਡੇ ਵਿੱਚ ਤੱਕਾਗੇ ਮੁੜ ਬੇਵਸੀ ਕੀ ਕਰਨੀ ਸਰ ਸ਼ਿਕਾਣ ਮੈਂ ਹਾਂ ਤੁਹਾਡੇ ਨਾਲ ਸਿਮਿਤਾ ਅਲੀਵਾਲ ਤੇ ਤੁਸੀਂ ਦੇਖ ਰਹੇ ਹੋ ਡੀ5 ਚੈਨਲ ਪੰਜਾਬੀ ਵਿਧਾਨ ਸਭਾ ਤੇ ਬਾਹਰ ਖੜ ਕੇ ਪ੍ਰਤਾਪ ਸਿੰਘ ਬਾਜਪਾ ਨੇ ਸੀਐਮ ਮਾਨ ਤੇ ਖੂਬ ਤੰਜ ਕਸੇ ਨੇ ਸੀਐਮ ਮਾਨ ਨੂੰ ਕਈ ਸਵਾਲ ਵੀ ਤਿੱਖੇ ਉਹਨਾਂ ਦੇ ਵੱਲੋਂ ਕੀਤੇ ਗਏ ਤੇ ਉਹਨਾਂ ਦੇ ਜਵਾਬ ਵੀ ਮੰਗੇ ਗਏ ਤੇ ਨਾਲੇ ਕੁਝ ਮੰਗਾਂ ਵੀ ਬਾਜਪਾ ਦੇ ਵੱਲੋਂ ਰੱਖੀਆਂ ਗਈਆਂ ਨੇ ਕਿ ਸੀਐਮ ਮਾਨ ਉਹਨਾਂ ਮੰਗਾਂ ਨੂੰ ਪੂਰਾ ਕਰਨ ਜਦੋਂ ਤੱਕ ਸੈਸ਼ਨ ਖਤਮ ਹੁੰਦਾ ਤੇ ਅੱਜ ਸੈਸ਼ਨ ਦਾ ਦੂਜਾ ਦਿਨ ਐ ਤੇ ਹੰਗਾਮਾ ਜ਼ਰੂਰ ਹੋਵੇਗਾ ਤੇ ਨਾਲ-ਨਾਲ ਵਿਰੋਧੀਆਂ ਦੇ ਵੱਲੋਂ ਵਿਰੋਧ ਵੀ ਕੀਤਾ ਜਾਵੇਗਾ ਆਸਾਰ ਪੂਰੇ ਤੇ ਉਧਰ ਦੂਜੇ ਪਾਸੇ ਪ੍ਰਤਾਪ ਸਿੰਘ ਬਾਜਵਾ ਨੇ ਤਾਂ ਪਹਿਲਾ ਹੀ ਅਸਾਰ ਜਿਹੜੇ ਦਿਖਾ ਦਿੱਤੇ ਨੇ ਤਿੱਖੇ ਤੇਵਰ ਉਹਨਾਂ ਦੇ ਦੇਖਣ ਨੂੰ ਮਿਲੇ ਮਨੋਰਾਜ ਜੀ ਨੂੰ ਕੌਂਟਰਡਿਕਟ ਕਰਨਾ ਚਾਹਾਂਗਾ ਇਹਨਾਂ ਪ੍ਰੈਸ ਕਾਨਫਰੈਂਸ ਕਿਹਾ ਸੀ ਚੈਂਪੀਅਨ ਸੈਸ਼ਨ ਦੇ 2 ਦਿਨ ਤਾਂ ਜਾਂਦਾ ਕਿੱਥੇ ਹੋਇਆ ਸਿਨੈਚਰ ਐਤੋਂ ਵੀ ਆਪਣੀ ਗਿਣਤੀ ਚ ਗਿਣੀ ਚਾਹਤ ਹਾਂ ਸੋ ਥਿਸ ਇਜ਼ ਦ ਸੈਕੰਡ ਐਂਡ ਦ ਫਾਈਨਲ ਡੇ ਦੇਖੋ ਸਾਰਾ ਸੈਸ਼ਨ ਰੀਹੈਬਿਟੇਸ਼ਨ ਤੇ ਹੋਇਆ ਫੰਡਸ ਦੀ ਜਿਹੜੇ ਅਰਜ਼ ਹੈ ਹੜਾ ਹੈ ਉਹਨਾਂ ਦੇ ਵਿੱਚ ਮੁੱਢ ਵਰ ਸੇਵਾ ਕਸਾ ਪੰਜਾਬ ਦਾ ਕਰਦੇ ਬਟ ਬੜਾ ਅਨਫੋਰਚੂਨੇਟ ਇਸ ਜੀ ਮਿਨਿਸਟਰ ਸਾਹਿਬ ਉਦਣ ਘੰਟਾ ਡੇਢ ਬੋਲੇ ਬਟ ਜਿਹੜਾ ਰੀਹੈਬਿਟੇਸ਼ਨ ਦੀ ਗੱਲ ਹੈ ਪੈਕੇਜ ਦੀ ਗੱਲ ਹੈ ਉਹਦਾ ਕੋਈ ਜ਼ਿਕਰ ਹੀ ਨਹੀਂ ਕੀਤਾ ਮੈਂ ਅੱਜ ਫੇਰ ਉਹਨਾਂ ਨੂੰ ਅਪੀਲ ਕਰਨਾ ਚਾਹਾਂਗਾ ਬਾਦਸ਼ਾਹ ਤੁਸੀਂ ਆਪ ਲਾਂਨ ਕੀਤਾ ਸੀ ਕੇਜਰੀਵਾਲ ਸਾਹਿਬ ਦਾ ਖੁਦ ਹਲਾਂਸੀ ਜਿਵੇਂ মেট্রোপਾਲਿਸੀ ਆਪ ਗਰਮਨ ਦੀ ਪਾਲਿਸੀ ਹੋਏਗੀ ਕਿਤੇ ਵੀ ਨੁਕਸਾਨ ਫਸਲਾਂ ਦਾ 100% ਜਿੱਥੇ ਹੁੰਦਾ 20000 ਰੁਪਏ ਦੀ ਪਹਿਲੀ ਗਿਸਟ ਪਹਿਲੀ ਇਸਟਾਲਮੈਂਟ ਅਸੀਂ ਕਿਸਾਨਾਂ ਨੂੰ ਇਮੇਜਟਲੀ ਕਹਾਂਗੇ ਸੋ ਦੈਟ ਉਹ ਆਪਣਾ ਕੰਮ ਚਲਾ ਸਕਣ ਮੈਂ ਮਾਨਸਾਬ ਦੇ ਰਾਈਟਸ ਦੇ ਵਰਡਸ ਦੀ ਗੱਲ ਕਰਨਾ ਸ਼ਬਦਾਂ ਦੀ ਤੇ 30000 ਰੁਪਿਆ ਫੀ ਕਲੇ ਦਾ ਅਸੀਂ ਕਰਤਾਬਰੀ ਤੋਂ ਬਾਅਦ ਕਰਨਾ ਵੇਖੋ ਅੱਜ ਕਈ ਦਿਨ ਹੋ ਪਾਣੀ ਥੱਲੇ ਜਾ ਚੁੱਕਿਆ ਕਿਸਾਨਾਂ ਦਾ ਬਹੁਤ ਭਾਰੀ ਨੁਕਸਾਨ ਹੋਇਆ ਮੇਰੀ ਅਪੀਲ ਹੋਏਗੀ ਚੀਫ ਮਿਨਿਸਟਰ ਸਾਹਿਬ ਨੂੰ ਕਿ ਅੱਜ ਜਦੋਂ ਇਹ ਐਂਡ ਹੋਣੀ ਹੈ ਡਿਸਕਸ਼ਨ ਐਂਡ ਹੋਣੀ ਹੈ ਤੁਸੀਂ ਆਪਣਾ ਰੈਜ਼ੋਲੂਸ਼ਨ ਜਿਹੜਾ ਉਹਨੂੰ ਪੇਸ਼ ਕਰਨਾ ਹੈ ਉਹਦੇ ਵਿੱਚ ਮੈਂ ਚਾਹਾਂਗਾ ਉਸ ਤੋਂ ਪਹਿਲੇ ਚੀਫ ਮਿਨਿਸਟਰ ਸਾਹਿਬ ਸਾਰਿਆਂ ਨੂੰ ਪਹਿਲੇ ਕਿ ਕਦੋਂ ਤੱਕ ਕਿਹੜੀ ਡੇਟ ਤੱਕ 20000 ਰੁਪਇਆ ਕੱਢਣਗੇ ਉਹਦਾ ਲਾਡ 30000 ਰੁਪਇਆ ਕਿੰਨੇ ਦਿਨ ਹੋਰ ਗਰਦਾਫਰੀ ਤੇ ਲੜ ਕੇ ਨੰਬਰ 2 ਜਿੰਨਾ ਸਾਡੇ ਜਾਨਵਰਾਂ ਦਾ ਨੁਕਸਾਨ ਹੋਇਆ گاਵਾ ਦਾ ਮੱਝਾਂ ਦਾ ਘੋੜਿਆਂ ਦਾ ਬੱਕਰਿਆਂ ਦਾ ਬਕਰੀਆਂ ਦਾ ਬਾਕੀ ਵੀ ਪੋਲਟਰੀ ਦਾ ਬੜਾ ਨੁਕਸਾਨ ਹੋਇਆ ਕਾਈਂਡਲੀ ਉਹਦਾ ਵੀ ਸਾਨੂੰ ਕਿਰਪਾ ਕਰਕੇ ਦੱਸਿਆ ਜਾਏ ਸਰਪੰਚ ਇੱਕ ਵੱਡੀ ਮੰਗ ਹੈ ਸਮੁੱਚੇ ਕਿਸਾਨੀ ਤੇ ਐਜ਼ ਅ ਲੀਡਰ ਆਫ ਦੀ ਆਪੋਜੀਸ਼ਨ ਸਾਡੀ ਪਾਰਟੀ ਦੀ ਮੇਨ ਡਿਮਾਂਡ ਇਹ ਹੈ ਕਿ ਜਿਹਦਾ ਜਿੰਨਾ ਨੁਕਸਾਨ ਹੋਇਆ ਕਿਸੇ ਨੇ ਜ 8 ਕਿੱਲੇ ਬੀਜਿਆ 6 ਕਿੱਲੇ ਬੀਜਿਆ 10 ਕਿੱਲੇ ਬੀਜਿਆ 12 ਕਿੱਲੇ ਬੀਜਿਆ ਗਰਦਾਬਰੀ ਚ ਪੂਰੀ ਕੰਪਨਸੇਸ਼ਨ ਕਿਸਾਨ ਨੂੰ ਹੋਣੀ ਚਾਹੀਦੀ ਇਹ ਨਹੀਂ ਕਿ ਨਾ ਅਜੇ ਤੱਕ ਪਿਛਲੀ ਵਾਰ ਇਹ ਨਾ ਨਾ 5 ਏਕੜ ਤੱਕ ਫਿਰ ਤੋਂ ਇਹਦੇ ਤੇ ਲਿਮਿਟ ਨਹੀਂ ਰਹਿਣੀ ਚਾਹੀਦੀ 5 ਲੱਖ ਏਕੜ ਦਾ ਮਤਲਬ ਹੈ ਕਿ 5 ਲੱਖ ਏਕੜ ਤੇ ਲੋਕਾਂ ਜਿਹੜੇ ਕਿਸਾਨਾਂ ਨੇ ਝੋਨਾ ਬੀਜਿਆ ਜਾਂ ਕਮਾਹ ਦੇ ਬੀਜਿਆ ਜਾਂ ਕੋਈ ਵੀ ਫਸਲ ਬੀਜੀ ਪੂਰਾ ਕੰਪਨਸੇਟ ਕਰ ਨੰਬਰ 2 ਨੰਬਰ 3 ਇਹਦੇ ਚ ਬੜਾ ਇੰਪੋਰਟੈਂਟ ਹੈ ਕਿ ਜਿਹੜੇ ਗਰੀਬ ਲੋਕਾਂ ਨੇ ਠੇਕੇ ਤੇ ਪੈੜੀਆਂ ਲੀ ਉਹ ਅੱਗੇ ਠੇਕੇ ਤੇ ਪੈੜੀਆਂ ਲੈ ਕੇ ਮੇਨ ਓਨਰ ਨੂੰ ਮੇਨ ਮਾਲਕ ਨੂੰ ਆਪਣਾ ਠੇਕਾ ਦੇ ਚੁੱਕੇ ਨੇ ਇਹ ਨੁਕਸਾਨ ਉਹਨਾਂ ਦਾ ਇਹ ਕੰਪਨਸੇਸ਼ਨ ਜ਼ਮੀਨ ਤੇ ਠੇਕਾ ਲੈ ਕੇ ਵਾਣ ਵਾਲੇ ਲੋਕਾਂ ਨੂੰ ਸਿੱਧੇ ਤੌਰ ਤੇ ਮਿਲਦਾ ਉਹ ਜ਼ਮੀਨ ਮਾਲਕ ਨੂੰ ਨਹੀਂ ਜਾਣਾ ਚਾਹੀਦਾ ਉਹ ਜਿਨ੍ਹਾਂ ਨੇ ਠੇਕੇ ਤੇ ਬੈੜੀਆਂ ਲਗੀਆਂ ਉਹਨਾਂ ਨੂੰ ਜਾਣਾ ਚਾਹੀਦਾ ਤੋਂ ਇਹ ਤਿੰਨ ਚੀਜ਼ਾਂ ਦੀ ਅਸੀਂ ਮੰਗ ਕਰ ਰਹੇ ਹਾਂ ਪਰ ਹੋਰ ਬਹੁਤ ਸਾਰੀਆਂ ਇੱਥੇ ਗੱਲਾਂ ਕਰਨ ਵਾਲੀਆਂ ਨੇ ਕਈ ਇਹ ਬਿੱਲ ਲੈ ਕੇ ਆਏ ਨੇ ਉਹ ਬੇਕੋ ਕਿਡਾ ਅਨਫੋਰਚੂਨੇਟ ਹੈ ਕਿਥੇ ਕੇਜਰੀਵਾਲ ਸਾਹਿਬ ਕਹਿੰਦੇ ਅਸੀਂ ਸਾਨੂੰ ਇੱਕ ਕਾਨਾ ਅਸੀਂ ਸਰਕਾਰ ਕੋ ਜਾਂ ਬੈਂਕਾਂ ਕੋ ਕਰਜ਼ੇ ਵਿੱਚ ਕਿੰਨਾ ਕਰਾਂਗੇ तकरीबन 3.4 3.5 ਲੱਖ ਤੇ ਪਹੁੰਚ ਗਏ ਹੋਣੇ ਕੀ ਕਰ ਲੱਗੇ ਨੇ ਇੱਕ ਬਿੱਲ ਲੈ ਕੇ ਆਏ ਨੇ ਇੰਪਰੂਵਮੈਂਟ ਟਰਸਟ ਨਹੀਂ ਤੇ ਇੰਪਰੂਵਮੈਂਟ ਟਰਸਟ ਆਪਣੇ ਆਪ ਦੇ ਵਿੱਚ ਜਿਹੜਾ ਕਾਨੂੰਨ ਹੈ ਅਕੋਰਡਿੰਗ ਟੂ ਦੀ ਕਨਸਟੀਟਿਊਸ਼ਨ ਇੰਪਰੂਵਮੈਂਟ ਟਰਸਟ ਦੀ ਜਿੰਨੀ ਜਾਇਦਾਦ ਹੈ ਜੇ ਉਹ ਕਿਤੇ ਵੇਚਦਾ ਵੀ ਹੋ ਕੱਲਾ ਰਿਸਪੈਕਟਿਵ ਇੰਪਰੂਵਮੈਂਟ ਟਰਸਟ ਸੀ ਉਹਦਾ ਇਸਤੇਮਾਲ ਕੀਤਾ ਜਾਦਾ ਹੈ ਉਨੇ ਨਵਾਂ ਬਿੱਲ ਲੈ ਕੇ ਆ ਰਹੇ ਨੇ ਕਿ ਇੰਪਰੂਵਮੈਂਟ ਸਟ੍ਰੈਟਾਂ ਦੀ ਜਾਇਦਾਦ ਵਿੱਚੋਂ ਉਹ ਇਹਨਾਂ ਦੇ ਕੋਲ ਜਿਹੜਾ ਇਹਨਾਂ ਦਾ ਲੋਕਲ ਸੈਲਫ ਗਵਰਨਮੈਂਟ ਹੈ ਉਹਦੇ ਖਾਤੇ ਵਿੱਚ ਜਮ੍ਹਾਂ ਹੋਏ ਤੇ ਸਾਡਾ ਖੱਛਾ ਇਹ ਹੈ ਕਿ ਉਸ ਦੇ ਅਗੇਂਸਟ ਫਿਰ ਲੋਨ ਚੁੱਕਣਗੇ ਫਿਰ ਉਹ ਤੁਸੀਂ ਵੇਖਿਆ ਹੀ ਹੋਗਾ ਪਿਛਲੇ ਦਿਨੀ ਪੰਜ ਮੇਜਨ ਪ੍ਰਾਪਰਟੀਆਂ ਪੰਜਾਬ ਦੇ ਵਿੱਚ ਇਹਨਾਂ ਨੇ ਅੰਡਰ ਦੀ ਹੈਮਰ ਕਰ ਲੀਆਂ ਨੇ ਕਿ ਅਸੀਂ ਉਹਨਾਂ ਨੂੰ ਬਹੁਤ ਸਾਰੀਆਂ ਪ੍ਰਾਪਰਟੀਆਂ ਤੇ ਹੈਰੀਟੇਜ ਪ੍ਰਾਪਰਟੀਆਂ ਨੇ ਇੱਕ ਪ੍ਰੈਸੈਂਟ ਸਟੇਸ਼ਨਰੀ ਦਾ ਬਹੁਤ ਵੱਡਾ ਆਫਿਸ ਪਟਿਆਰੇ 18 ਕਿਲੇ ਉਹਨੂੰ ਵੇਚ ਲਾਤੇ ਕਈ ਰੈਸਟ ਹਾਊਸਸ ਪੀ ਡਬਲਯੂ ਡੀ ਦੇ ਵੇਚ ਲਾਤੇ ਕਈ ਜਜਾ ਦੀਆਂ ਕੋਠੀਆਂ ਵੇਚ ਲਾਤੀਆਂ ਇਹ ਤੇ ਜਿਸ ਅੰਗਰੇਜ਼ੀ ਚ ਕਿਹਾ ਜਾਂਦਾ ਕਿ ਦੇ ਆਰ ਸੇਲਿੰਗ ਦੀ ਸਿਲਵਰ ਆਫ ਦੀ ਫੈਮ ਇਹ ਤੇ ਅੱਜ ਇੱਥੋਂ ਤੱਕ ਅੱਗੇ ਭਾਂਡੇ ਵੇਚ ਤੱਕ ਅੱਗੇ ਮੋੜ ਪਰ ਸੇਵਾ ਕੀ ਕਰਨ ਕਿੰਨਾ ਬੁਰਾ ਹਾਲ ਇਹ ਨਾ ਬਸ ਉਹ ਬੀ ਜੀ ਪੀ ਅੱਜ ਆਪਣਾ ਸੈਸ਼ਨ 37 ਚ ਕਹਿੰਦੇ ਲਾ ਕੇ ਬੈਠੇ ਮੌਕ ਕੋ ਬੀ ਜੀ ਪੀ ਨੂੰ ਸੇ ਬੀ ਜੀ ਪੀ ਨੇ ਸੈਸ਼ਨ ਕੀ ਲਾਣਾ ਦੇਣ ਲੈਣ ਨੂੰ ਕੁਝ ਨਹੀਂ ਬੀਜੇਪੀ ਦੇ ਐਮਐਲਏ ਸਾਹਿਬ ਨੂੰ ਮੇਰੇ ਸਾਥੀ ਨੇ ਅਸ਼ਵੀਰੀ ਸ਼ਰਮਾ ਸਾਹਿਬ ਉਹਨਾਂ ਨੂੰ ਮੈਂ ਕਹਿੰਦੇ ਤੂੰ ਇੱਥੇ ਆਉਂ ਜਵਾਬ ਦੇ ਉਹ ਕਿ ਬੀਜੇਪੀ ਕੀ ਸ탠ਡ ਰੱਖਦੀ ਸਾਨੂੰ ਪੰਜਾਬ ਨੂੰ ਕਿਸਾ ਕੰਪਨਸੇਟ ਕਰਨਾ ਚਾਹੀਏ ਤੁਸੀਂ ਨੇ ਕੁਰਤਾ ਝਾੜਤਾ 1600 ਕਰੋੜ ਰੁਪਏ ਦੀ ਕਿੰਨੇ ਅਨਾਉਂਸਮੈਂਟ ਕੀਤੀ ਉਹ ਵੀ ਪਤਾ ਨਹੀਂ ਕਦੋਂ ਆਏਗਾ ਆਏਗਾ ਨਹੀਂ ਆਏਗਾ ਕਿਸ ਰੂਪ ਚਾਏਗਾ ਉਹਦੇ ਬਾਰੇ ਜਾਣਕਾਰੀ ਦੇ ਤੁਸੀਂ ਇੰਨੇ ਕੋਈ 10 ਕਿਲੋਮੀਟਰ ਦੂਰ ਤੇ ਜਾ ਕੇ ਸੈਸ਼ਨ ਲੈਣ ਨਾਲ ਪੰਜਾਬ ਦੇ ਇਹ ਦੇ ਇਹਦੇ ਵਿੱਚ ਕੀ ਫਰਕ ਪੈ ਕੇ ਬਾਈਸ ਮਾਈਨ ਰੋਇ ਚੀਫ ਮਿਨਿਸਟਰ ਨੇ ਇਹ ਗੱਲ ਕਹਿੰਦੇ ਨੇ ਕਿ ਅਸੀਂ ਸਿੱਧੇ ਪੈਸੇ ਭੇਜਾਂਗੇ ਲੋਕਾਂ ਨੂੰ ਕਈ ਥਾਂ ਤੇ ਮੋਦੀ ਆ ਕੇ ਕਰੋ ਸਰ ਜੇ ਤੁਸੀਂ ਚਾਹੇ ਤਾਂ ਸਰਕਾਰ ਤੋਂ ਹੀ ਆਣਾ ਦੇਖੋ ਜਿੰਨਾ ਚਿਰ ਕੋਈ ਜਾਣਦਾ ਨਹੀਂ ਮੈਂ ਟਿੱਪਣੀ ਕੀ ਕਰਾਂ ਇਹਦੇ ਮਾਨਸ਼ਾ ਵੀ ਕਹਿੰਦੇ ਅਸੀਂ ਅਸੀਂ ਬੱਕਰੀਆਂ ਦੇ ਅਸੀਂ ਕੁੱਕੜੀਆਂ ਦੇ ਅਸੀਂ ਛੱਤਾਂ ਦੇ ਅਸੀਂ ਝੋਨੇ ਦੇ ਕੱਦੂਆਂ ਦੇ ਪੈਸੇ ਦੇਵਾਂਗੇ ਜਿਸ ਤਰ੍ਹਾਂ ਮਾਨਸ਼ਾ ਭੱਜ ਗਏ ਰਿਆ ਹੀ ਭਾਜੀਪੀ ਵਾਲੇ ਭੱਜ ਗਏ ਇਹਨਾਂ ਨੂੰ ਪੁੱਛ ਕੌਣ ਰਿਹਾ 14 15 ਜਣੇ ਫੇਰੀ ਜਾਂਦੇ ਨੇ ਬਾਜਾ ਜੀ ਬਾਜਾ ਸਾਹਿਬ ਆ ਭਾਜਪੀ ਤੇ ਮੈਂ ਨਹੀਂ ਵੇਖਿਆ ਕਿ ਇਹਨਾਂ ਨੂੰ ਇਹਨਾਂ ਨੂੰ ਕਿਸੇ ਪਿੰਡ ਦਾ ਵੀ ਨਹੀਂ ਪਤਾ ਵਿਚਾਰਿਆ ਬਾਜਾ ਸਾਹਿਬ ਫੌਰੀ ਰਾਹਤ ਇਹਨਾਂ ਦੀ ਉਂਗਲ ਫੜ ਕੇ ਭਾਵੇਂ ਹਰਿਆਣੇ ਛੱਡ ਆਉ ਇਹਨਾਂ ਨੂੰ ਇਹ ਨਹੀਂ ਪਤਾ ਪੰਜਾਬ ਦੇ ਪਿੰਡਾਂ 'ਚ ਫੇਰੇ ਕਿ ਰਹਿੰਦੇ ਨੇ ਫੌਰੀ ਰਾਹਤ ਲੋਕ ਮੰਗਦੇ ਨੇ ਇੱਕ ਪਾਸੇ ਤਾਂ ਫੌਰੀ ਰਾਹਤ ਲੋਕ ਮੰਗਦੇ ਨੇ ਇੱਕ ਪਾਸੇ ਤਾਂ ਆਪਣੀ ਸਪੀਕਰ ਤੋਂ ਵਿਧਾਇਕ ਮੰਤਰੀ ਤੱਕੀਆਂ ਵਖਾ ਕੇ ਨਿਕਲ ਜਾਂਦੇ ਨੇ ਦੂਜੇ ਪਾਸੇ ਬੀਜਪੀ ਲੋਕਾਂ ਦੀ ਵਿਧਾਨ ਸਭਾ ਲਗਾ ਰਹੇ ਤੋਂ ਲੱਗਦਾ ਕਿ ਇਹ ਸੈਸ਼ਨ ਦੇ ਵਿੱਚ ਨਿਕਲਣਾ ਦੇਖੋ ਜਿੰਨੇ ਸੈਸ਼ਨ ਅਜੇ ਤੱਕ ਇਹਨਾਂ ਨੇ ਕੀਤੇ ਨੇ ਐਂਡ ਰਿਜ਼ਲਟ 0 ਇਹਦਾ ਵੀ ਰਿਜ਼ਲਟ ਜੋ ਲੋਕਾਂ ਨੂੰ ਦੇ ਕੁਝ ਨਹੀਂ ਦੇ ਤੁਸੀਂ ਆਪੇ ਹੀ ਵੇਖ ਲਓ ਤੁਸੀਂ ਇਹਨਾਂ ਦੇ ਫੋਫੜ ਨੂੰ ਹੀ ਵੇਖ ਲਓ ਕੀ ਦੱਸ ਰਿਹਾ ਰੋਜ਼ ਵੀਡੀਓ ਪਾ ਰਿਹਾ ਜੇ ਤੁਸੀਂ ਵੇਖੋ ਡਰਾਮਾ ਕਿੰਨਾ ਵੱਡਾ ਆਮ ਮਸ਼ਹੂਰੀ ਹੈ ਪੰਜਾਬ ਕਿ ਫੋਫੜ ਤੇ ਕੁੱਕੜ ਬੜੀ ਮੁਸ਼ਕਲ ਪੜੇ ਜਾਂਦਾ ਇਹਨਾਂ ਕੋ ਕੁਝ ਵੀ ਨਹੀਂ ਹੋਣਾ ਪਈ ਪਿਛਲੀ ਵਾਰ ਦੀ ਤੁਸੀਂ ਕਿਹਾ ਕਿ ਇਹਨਾਂ ਦੇ ਮਿਸ਼ਨ ਦੇ ਵਿੱਚ ਜਿਹੜੇ ਪੈਸੇ ਨਾ ਪਾਏ ਜਾਣ ਡਾਇਰੈਕਟ ਉਹਨਾਂ ਦੀ ਮਦਦ ਕੀਤੀ ਜਾਵੇ ਕਿਉਂਕਿ ਕਾਂਗਰਸ ਵਿਰੋਧੀ ਹੈ ਪੰਜਾਬ ਦਾ ਭਲਾ ਲਈ ਮੈਡਮ ਅਸੀਂ ਇੱਕੋ ਗੱਲ ਕਹਿੰਦੇ ਆ ਮਾਨ ਸਾਹਿਬ ਖੁਦ ਮੁੱਖ ਮੰਤਰੀ ਸਾਂ ਮੈਂ ਵੀ ਐਮਪੀ ਸੀ ਦੇ ਮਾਨ ਸਾਹਿਬ ਵੀ ਦਿੱਲੀ ਵਿੱਚ ਚੈਂਪੀ ਸੀ ਜਦੋਂ ਪੀਐਮ ਕੇਰ ਆਇਆ ਉਸ ਦੇ ਵਿੱਚ ਮਾਨ ਸਾਹਿਬ ਨੇ ਖੁਦ ਵਿਰੋਧਤਾ ਕੀਤੀ ਹੈ ਇਸ ਗਰਾਉਂਡਸ ਤੇ ਕੀਤੀ ਕਿ ਆਰਟੀਆਈ ਦੇ ਥੱਲੇ ਨਹੀਂ ਆਂਦਾ ਅਸੀਂ ਕਹਿੰਦੇ ਆ ਸਾਨੂੰ ਕੋਈ ਪ੍ਰੋਬਲਮ ਨਹੀਂ ਰੰਗਲੇ ਪੰਜਾਬ ਚ ਹੀ ਦੇ ਦੋ ਵੱਡ ਕਿਰਪਾ ਕਰਕੇ ਮਾਨ ਸਾਹਿਬ ਨੂੰ ਦੱਸੋ ਤੇ ਸਹੀ ਤੁਹਾਨੂੰ ਕਿੰਨੇ ਪੈਸੇ ਆ ਰਹੇ ਤੇ ਖਰਚ ਕਿੱਥੇ ਕਰ ਰਹੇ ਅਸੀਂ ਇਸ ਗੱਲ ਦੀ ਮੰਗ ਕਰਨੇ ਅਸੀਂ ਹੁਣ ਆ ਵੇਖੋ ਐ ਸੈਸ਼ਨ ਚ ਵੀ ਅਸੀਂ ਮੰਗ ਕੀਤੀ 274 ਕਰੋੜ ਪਰਿੰਦਰ ਗੋਇਲ ਸਾਹਿਬ ਨੇ ਕਿਛੇ ਪਿਛਲੇ ਸੈਸ਼ਨ ਦੇ ਵਿੱਚ ਜੋ ਜੁਲਾ ਹੋਇਆ ਮੇਰਾ ਜੁਲਾਈ ਤੇ ਮਿਲਨੇ ਆ ਉਸ ਸੈਸ਼ਨ ਦੇ ਵਿੱਚ ਪਰਿੰਦਰ ਇਹਨਾਂ ਨੇ ਬਕਾਇਦਾ ਤੌਰ ਤੇ ਕਿਹਾ ਅਸੀਂ ਇੰਨੇ ਪੈਸੇ ਖਰਚੇ ਨੇ ਜਿੱਥੇ ਅਸੀਂ ਵੇਖਿਆ ਕਿ ਕੰਪਲੀਟ ਇਹ ਫਾਲਸ ਸਟੇਟ ਕਨਟ੍ਰਾਡਿਕਟਰੀ ਸਟੇਟਮੈਂਟ ਇਹ ਪੰਜਾਬ ਕੋ ਖਰਚਾ ਹੁੰਦਾ ਤੇ ਆ ਹਾਲਾਤ ਹੁੰਦਾ ਸੋ ਗੱਲ ਇਹ ਹੈ ਸਾਨੂੰ ਕੋਈ ਪ੍ਰੋਬਲਮ ਨਹੀਂ ਸਾਨੂੰ ਇੱਕੋ ਪ੍ਰੋਬਲਮ ਹੈ ਪਾਰਦਰਸ਼ਤਾ ਹੋਣੀ ਚਾਹੀਦੀ ਬਾਦ ਸਾਹਿਬ ਜਿਹੜੇ ਬੰਦੇ ਤੁਹਾਨੂੰ ਪੈਸੇ ਦੇ ਰਹੇ ਕਿਰਪਾ ਕਰਕੇ ਆਪੋਜੀਸ਼ਨ ਨਾਲ ਸ਼ੇਅਰ ਕਰੋ ਰਾਈਟ ਟੂ ਇਨਫੋਰਮੇਸ਼ਨ ਹੋਰ ਕੋਈ ਸਭ ਠੀਕ ਹੈ ਤਾਂ ਤੁਸੀਂ ਦੇਖਿਆ ਕਿਵੇਂ ਪ੍ਰਤਾਪ ਸਿੰਘ ਬਾਜਬਾ ਨੇ ਤੰਜ ਕਸੇ ਸਵਾਲ ਚੁੱਕੇ ਤੇ ਨਾਲ ਮੰਗਾਂ ਵੀ ਰੱਖੀਆਂ ਹੁਣ ਦੇਖਣਾ ਇਹ ਹੋਵੇਗਾ ਕਿ ਸੈਸ਼ਨ ਖਤਮ ਹੁੰਦੇ ਹੁੰਦੇ ਕੀ ਉਹਨਾਂ ਦੀਆਂ ਮੰਗਾਂ ਜਿਹੜੀਆਂ ਉਹਨਾਂ ਨੇ ਰੱਖੀਆਂ ਨੇ ਜੋ ਗੱਲਾਂ ਉਹਨਾਂ ਨੇ ਕਹੀਆਂ ਉਹ ਪੂਰੀਆਂ ਹੁੰਦੀਆਂ ਨੇ ਜਾਂ ਫਿਰ ਨਹੀਂ ਨਿਟਰ ਹਾਂ ਨਿਰਪੱਖ ਰਹਾਂਗੇ ਆਜ਼ਾਦ ਹਾਂ ਸੱਚ ਕਹਾਂਗੇ ਗੱਲ ਕਰਾਂਗੇ ਸਿਆਸੀ ਹਵਾ ਦੀ ਫੁਕ ਫਰਾਣਾ ਨੂੰ ਹੋਣਗੇ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ ਦੱਸਾਂਗੇ ਕੌਣ ਕਰ ਰਿਹਾ ਹੈ ਕੀਦੇ ਤੇ ਜ਼ਬਰ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ ਖੋਲਾਂਗੇ ਅੰਦਰੂਨੀ ਰਾਜ਼ ਬਣਾਗੇ ਗੁੱਲਮਥਾਸ ਖੇਡ ਸਿੱਖਿਆ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂਗੇ ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਰਾਂਗੇ ਝਾਤ ਅਬ ਧਰਮ ধরੋ ਹਰ ਸੰਸਕ੍ਰਿਤੀ ਔਰ ਸਿਹਤ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਾਤ ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਐ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ